ਦੋਸਤੋ, ਇਹ ਹੈਗਾ ਝੀਲ ਕੈਫੇ, Kareri Lake trek ਦਾ ਫਸਟ ਪੁਆਇੰਟ। ਇੱਥੋਂ ਜਿਹੜਾ ਪੁਲ ਪਿੱਛੇ ਰਹਿ ਗਿਆ ਤਕਰੀਬਨ 1 ਕਿਲੋਮੀਟਰ, ਜਿੱਥੋਂ ਸਟਾਰਟ ਹੁੰਦਾ ਕਰੇਰੀ ਲੇਕ ਸਟਾਰਟ, ਜਿਹੜਾ ਹੈਗਾ ਸਟਾਰਟਿੰਗ ਪੁਆਇੰਟ ਹੈ। ਤੇ ਬਹੁਤੇ ਸਾਥੀ ਕੀ ਹੁੰਦੇ ਆ ਵੀ ਇੱਥੋਂ ਜਦੋਂ ਆਉਂਦੇ ਝੀਲ ਕੈਫੇ ਕੋਲੇ, ਉਹ ਇੱਧਰਲੀ ਸਾਈਡ ਨੂੰ ਸੱਜੇ ਹੱਥ ਨੂੰ ਚੜ੍ਹ ਜਾਂਦੇ ਆ, ਕਿਉਂਕਿ ਪਤਾ ਨਹੀਂ ਹੁੰਦਾ, ਨਵੇਂ ਆਉਂਦੇ ਕਿ ਵੀ ਗਾਈਡ ਨਹੀਂ ਕਰਦੇ। ਤੇ ਕਿਉਂਕਿ ਸਾਡੇ ਨਾਲ ਵੀ ਹੋ ਚੁੱਕੀ ਇੱਕ ਵਾਰ। ਤੇ ਪਰ ਆਪਾਂ ਨੇ ਇੱਥੋਂ ਝੀਲ ਕੈਫੇ ਦੇ ਕੋਲ ਦੀ ਲੰਘਣਾ ਆ। ਹੁਣ ਤਾਂ ਇਹਨਾਂ ਨੇ ਬੋਰਡ ਵੀ ਲਾਤਾ। ਤੇ ਆਹ ਜਿਹੜਾ ਰਸਤਾ ਇੱਧਰ ਨੂੰ ਝੀਲ ਕੈਫੇ ਤੋਂ ਸਾਹਮਣੇ ਆਪਾਂ ਨੇ ਕਰਨੀ ਆ, ਉਹ ਸਾਹਮਣੇ ਵਾਲੀ ਰਿਵਰ ਜਿਹੜੀ ਨਿਊਟਰਲ ਰਿਵਰ ਹੈ, ਇਹ ਪਾਰ ਕਰਕੇ ਪਰਲੇ ਸਾਈਡ ਤੇ ਜਾਣਾ। ਇਹਨੂੰ ਪ੍ਰੋਪਰ ਰਸਤਾ ਜਿਹੜਾ ਪਰਲੀ ਸਾਈਡ ਤੋਂ ਹੀ ਜਾਂਦਾ, ਇੱਥੋਂ ਭਾਵੇਂ ਪਤਾ ਨਹੀਂ ਲੱਗਦਾ। ਤੇ ਬਾਕੀ ਝੀਲ ਕੈਫੇ ਦੇਖ ਲਓ ਤੁਸੀਂ ਕਿੰਨਾ ਵਧੀਆ ਬਣਾਇਆ ਹੋਇਆ। ਹਾਂ, ਦੇਖ ਸਕਦੇ ਹੋ ਤੇ ਆਹ ਦੇਖ ਸਕਦੇ ਹੋ।
ਗਾਈਡੈਂਸ ਦਿੱਤੀ ਆ ਵੀ ਜਾਓ।
ਇਹ ਆਹ ਸਾਹਮਣੇ ਤੋਂ ਨਦੀ ਆ, ਇੱਥੋਂ ਤੁਸੀਂ ਆਹ ਜਿਹੜਾ ਰਸਤਾ ਸਾਰਾ ਕ੍ਰੋਸਿੰਗ ਵਾਲਾ, ਇਹ ਕ੍ਰੋਸ ਕਰਕੇ ਪਰਲੀ ਸਾਈਡ ਉਹ ਨਿਕਲ ਜਾਣਾ ਤੇ ਉਸ ਤੋਂ ਸੱਜੇ ਹੱਥ ਨੂੰ ਰਸਤਾ ਬਣਦਾ ਜਾਂਦਾ ਦੋਸਤੋ, ਆਪੇ ਤੁਹਾਨੂੰ ਪਤਾ ਲੱਗਦਾ ਜਾਊਗਾ। ਤੇ ਇਹ ਹੈਗੀ ਹੈ ਝੀਲ ਕੈਫੇ ਦੀ ਸੁੰਦਰਤਾ, ਦੇਖ ਸਕਦੇ ਹੋ ਤੁਸੀਂ, ਕਿਆ ਬਾਤ ਹੈ। ਬਹੁਤ ਸੋਹਣਾ ਬਣਾਇਆ ਹੋਇਆ ਬੰਦੇ ਨੇ, ਪੂਰੀ ਕ੍ਰੀਏਟੀਵਿਟੀ ਵਿਖਾਈ ਹੋਈ ਹੈ। ਤੇ ਆਹ ਸਾਥੀ ਸਾਡੇ ਬੈਠੇ ਆ, ਹੁਣ ਅਸੀਂ ਵਾਪਸ ਆ ਗਏ ਹਾਂ ਚਾਹ ਪੀਣ ਲਈ, ਪੀਵਾਂਗੇ ਚਾਹ ਇੱਥੋਂ। ਠੀਕ ਹੈ ਦੋਸਤੋ, ਇੱਥੋਂ ਧਿਆਨ ਰੱਖੋ ਥੋੜ੍ਹਾ ਜਿਹਾ।